ਸਤਿ ਸ਼੍ਰੀ ਅਕਾਲ ਜੀ, ਹੋਪ ਸੋ ਕਿ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਅੱਜ ਦਾ ਜਿਹੜਾ ਆਪਣਾ ਟੌਪਿਕ ਹੈਗਾ ਜੀ, ਉਹ ਹੈਗਾ ਆਧੁਨਿਕ ਕਾਵਿ ਨਾਲ ਸੰਬੰਧਿਤ ਟੌਪਿਕ ਹੈਗਾ ਜੀ, ਲਾਲਾ ਧਨੀ ਰਾਮ ਚਾਤ੍ਰਿਕ। ਠੀਕ ਹੈ, ਆਧੁਨਿਕ ਕਵੀ ਪੜ੍ਹ ਰਹੇ ਸੀ ਆਪਾਂ, ਤੇ ਉਸ ਵਿੱਚ ਆਪਾਂ ਭਾਈ ਵੀਰ ਸਿੰਘ ਜੀ ਪੜ੍ਹ ਚੁੱਕੇ ਹਾਂ ਤੇ ਹੁਣ ਆਪਾਂ ਲਾਲਾ ਧਨੀ ਰਾਮ ਚਾਤ੍ਰਿਕ ਬਾਰੇ ਪੜ੍ਹਾਂਗੇ। ਇਹ ਜਿਹੜੇ ਟੌਪਿਕਸ ਨੇ, ਇਹ ਮਾਸਟਰ ਕੇਡਰ ਪੰਜਾਬੀ ਤੇ ਪੰਜਾਬੀ ਪੇਪਰ ਏ ਲਈ ਹੈਲਪਫੁਲ ਰਹਿਣ ਵਾਲੇ ਆ। ਠੀਕ ਹੈ ਜੀ, ਤਾਂ ਸਟਾਰਟ ਕਰਦੇ ਹਾਂ ਆਪਾਂ। ਲਾਲਾ ਧਨੀ ਰਾਮ ਚਾਤ੍ਰਿਕ ਦਾ ਜਿਹੜਾ ਜਨਮ ਹੁੰਦਾ ਜੀ, ਇਹਨਾਂ ਦਾ ਜਨਮ ਹੁੰਦਾ ਗਾ 4 ਅਕਤੂਬਰ 1876 ਈਸਵੀ ਨੂੰ। ਕਿੱਥੇ ਹੋਇਆ ਸੀਗਾ? ਪਿੰਡ ਸੀਗਾ ਜੀ ਪਾਸੀਆਂ ਵਾਲਾ, ਜਿਹੜਾ ਕਿ ਸਿਆਲਕੋਟ ਪਾਕਿਸਤਾਨ ਵਿੱਚ ਪੈਂਦਾ ਹੈ। ਠੀਕ ਹੈ, ਧਨੀ ਰਾਮ ਚਾਤ੍ਰਿਕ ਜੀ ਦੇ ਪਿਤਾ ਦਾ ਨਾਂ ਸੀਗਾ ਪੋਹੂਮਲ ਅਰੋੜਾ, ਤੇ ਜਿਹੜੇ ਕਿ ਇੱਕ ਸਧਾਰਨ ਦੁਕਾਨਦਾਰ ਸੀਗੇ। ਇਹਨਾਂ ਦੇ ਮਾਤਾ ਦਾ ਨਾਂ ਸੀਗਾ ਜੀ ਲక్ష్ਮੀ ਦੇਵੀ, ਤੇ ਇਹਨਾਂ ਦੀ ਜਿਹੜੀ ਡੈਥ ਹੋਈ ਸੀਗੀ, ਇਹ ਹੋਈ ਸੀ 18 ਦਸੰਬਰ 1954 ਵਿੱਚ। ਠੀਕ ਹੈ, ਇਸ ਤਰ੍ਹਾਂ ਦੇ ਕੁਐਸਚਨ ਆ ਜਾਂਦੇ ਆ ਕਿ ਲਾਲਾ ਧਨੀ ਰਾਮ ਚਾਤ੍ਰਿਕ ਦੀ ਡੈਥ ਕਦੋਂ ਹੋਈ ਸੀਗੀ, ਡੇਟਸ ਪੁੱਛ ਲੈਂਦੇ ਆ। ਠੀਕ ਹੈ ਜੀ, ਤਾਂ ਇਹਨਾਂ ਦੀ ਡੈਥ ਹੋਈ ਸੀ 18 ਦਸੰਬਰ 1954 ਈਸਵੀ ਵਿੱਚ। ਧਨੀ ਰਾਮ ਚਾਤ੍ਰਿਕ ਜੀ ਦੇ ਪਿਤਾ ਜਿਹੜੇ ਸੀਗੇ, ਇਹ ਸਧਾਰਨ ਦੁਕਾਨਦਾਰ ਸੀਗੇ ਤੇ ਇਹਨਾਂ ਦੀ ਜਿਹੜੀ ਆਰਥਿਕ ਹਾਲਤ ਠੀਕ ਨਹੀਂ ਸੀ, ਜਿਸ ਕਰਕੇ ਜਿਹੜੇ ਧਨੀ ਰਾਮ ਚਾਤ੍ਰਿਕ ਦੇ ਪਿਤਾ ਸੀਗੇ, ਉਹ ਕੰਮ ਦੀ ਤਲਾਸ਼ ਵਿੱਚ ਆਪਣੇ ਪਰਿਵਾਰ ਨੂੰ ਲੈ ਕੇ ਪਿੰਡ ਲੋਪੋਕੇ ਵਿੱਚ ਆ ਗਏ ਸੀਗੇ। ਠੀਕ ਹੈ, ਪਹਿਲਾਂ ਉਹ ਰਹਿੰਦੇ ਸੀਗੇ ਪਾਸੀਆਂ ਵਾਲਾ ਪਾਕਿਸਤਾਨ ਸਿਆਲਕੋਟ ਵਿੱਚ। ਠੀਕ ਹੈ, ਤੇ ਉਸ ਤੋਂ ਬਾਅਦ ਇਹ ਕੰਮ ਦੀ ਤਲਾਸ਼ ਵਿੱਚ ਪਿੰਡ ਲੋਪੋਕੇ ਆ ਗਏ ਸੀਗੇ। ਧਨੀ ਰਾਮ ਜੀ ਨੂੰ ਕੈਲੀਗ੍ਰਾਫੀ ਦਾ ਬਹੁਤ ਸ਼ੌਂਕ ਸੀ, ਇਸ ਲਈ ਉਹ ਗੁਰਮੁਖੀ ਟਾਈਪੋਗ੍ਰਾਫੀ ਸਿੱਖਣ ਦੇ ਲਈ ਬੰਬਈ ਵੀ ਗਏ ਸੀ। 17 ਸਾਲ ਦੀ ਉਮਰ ਵਿੱਚ ਧਨੀ ਰਾਮ ਚਾਤ੍ਰਿਕ ਨੂੰ ਭਾਈ ਵੀਰ ਸਿੰਘ ਦੀ ਵਜ਼ੀਰ ਹਿੰਦ ਪ੍ਰੈਸ ਵਿੱਚ ਨੌਕਰੀ ਮਿਲ ਗਈ ਸੀ ਤੇ ਇੱਥੇ ਇਹਨਾਂ ਨੇ 18 ਸਾਲ ਪ੍ਰਿੰਟਿੰਗ ਪ੍ਰੈਸ ਵਿੱਚ ਕੰਮ ਕੀਤਾ। ਠੀਕ ਹੈ, ਨੌਕਰੀ ਕੀਤੀ ਧਨੀ ਰਾਮ ਚਾਤ੍ਰਿਕ ਜੀ ਨੇ। ਠੀਕ ਹੈ, ਧਨੀ ਰਾਮ ਚਾਤ੍ਰਿਕ ਦਾ ਜਨਮ ਭਾਵੇਂ ਹਿੰਦੂ ਪਰਿਵਾਰ ਵਿੱਚ ਹੋਇਆ ਸੀ, ਪਰ ਭਾਈ ਵੀਰ ਸਿੰਘ ਜੀ ਦੇ ਸੰਪਰਕ ਵਿੱਚ ਆਉਣ ਕਰਕੇ ਇਹਨਾਂ ਦਾ ਜਿਹੜਾ ਸਿੱਖ ਧਰਮ ਵਿੱਚ ਵਿਸ਼ਵਾਸ ਬਹੁਤ ਵੱਧ ਗਿਆ ਸੀਗਾ। ਤੇ ਇਸ ਤੋਂ ਇਲਾਵਾ ਜਦੋਂ ਧਨੀ ਰਾਮ ਚਾਤ੍ਰਿਕ ਜੀ ਭਾਈ ਵੀਰ ਸਿੰਘ ਜੀ ਦੇ ਸੰਪਰਕ ਵਿੱਚ ਆਏ, ਤਾਂ ਉੱਥੋਂ ਹੀ ਇਹਨਾਂ ਨੂੰ ਕਵਿਤਾਵਾਂ ਲਿਖਣ ਦੀ ਜਿਹੜੀ ਚੇਟਕ ਲੱਗੀ ਸੀ। ਠੀਕ ਹੈ, ਮਤਲਬ ਇੰਟਰਸਟ ਪੈਦਾ ਹੋ ਗਿਆ ਸੀ ਉਹਨਾਂ ਦਾ ਕਵਿਤਾਵਾਂ ਲਿਖਣ 'ਚ। ਧਨੀ ਰਾਮ ਚਾਤ੍ਰਿਕ ਨੇ ਗੁਰਮੁਖੀ ਦੇ ਲਈ ਮਿਆਰੀ ਜਿਹੜੇ ਸੈੱਟ ਤਿਆਰ ਕੀਤੇ ਸੀਗੇ। ਅਜਿਹਾ ਕਰਨ ਵਾਲੇ ਜਿਹੜੇ ਧਨੀ ਰਾਮ ਚਾਤ੍ਰਿਕ ਸੀਗੇ, ਪਹਿਲੇ ਵਿਅਕਤੀ ਸੀਗੇ। ਪੰਜਾਬੀ ਪ੍ਰਿੰਟਿੰਗ ਵਿੱਚ ਧਨੀ ਰਾਮ ਚਾਤ੍ਰਿਕ ਦੇ ਵਡਮੁੱਲੇ ਯੋਗਦਾਨ ਕਰਕੇ ਹੀ ਇੱਕ ਪੰਜਾਬੀ ਫੌਂਟ ਦਾ ਨਾਮ ਵੀ ਇਹਨਾਂ ਦੇ ਨਾਮ 'ਤੇ ਰੱਖਿਆ ਗਿਆ ਸੀ। ਅੱਗੇ ਇੰਪੋਰਟੈਂਟ ਫੈਕਟ ਹੋਰ ਦੇਖ ਲੈਂਦੇ ਆਪਾਂ। 1924 ਈਸਵੀ ਵਿੱਚ ਧਨੀ ਰਾਮ ਚਾਤ੍ਰਿਕ ਨੇ ਅੰਮ੍ਰਿਤਸਰ ਵਿੱਚ ਸਟੈਂਡਰਡ ਫਾਊਂਡਰੀ ਨੂੰ ਖੋਜਿਆ ਅਤੇ ਆਪਣੀ ਖੁਦ ਦੀ ਪ੍ਰਿੰਟਿੰਗ ਪ੍ਰੈਸ ਸ਼ੁਰੂ ਕੀਤੀ। ਤੇ ਜਿਹੜੀ ਇਹਨਾਂ ਨੇ ਪ੍ਰਿੰਟਿੰਗ ਪ੍ਰੈਸ ਸ਼ੁਰੂ ਕੀਤੀ ਸੀ 1924 ਵਿੱਚ ਅੰਮ੍ਰਿਤਸਰ ਵਿੱਚ, ਉਸ ਦਾ ਨਾਮ ਸੀ ਸੁਦਰਸ਼ਨ ਪ੍ਰੈਸ। ਇਹ ਬਹੁਤ ਜ਼ਿਆਦਾ ਇੰਪੋਰਟੈਂਟ ਆ।
1926 ਈਸਵੀ ਵਿੱਚ ਇਹਨਾਂ ਨੇ ਆਪਣੇ ਇੱਕ ਦੋਸਤ ਮੌਲਾ ਬਖਸ਼ ਕੁਸਤਾ ਨਾਲ ਮਿਲ ਕੇ ਅੰਮ੍ਰਿਤਸਰ ਵਿੱਚ ਪੰਜਾਬੀ ਸਭਾ ਸਥਾਪਿਤ ਕੀਤੀ। ਤੇ ਜਿਹੜੀ ਇਹ ਪੰਜਾਬੀ ਸਭਾ ਸਥਾਪਿਤ ਕੀਤੀ ਸੀ, ਇਹ ਆਪਣੀ ਕਿਸਮ ਦੀ ਪੰਜਾਬੀ ਦੀ ਪਹਿਲੀ ਲਿਟਰੇਰੀ ਸੁਸਾਇਟੀ ਸੀ। ਧਨੀ ਰਾਮ ਚਾਤ੍ਰਿਕ ਵੱਲੋਂ ਲਿਖੀਆਂ ਰਚਨਾਵਾਂ ਜੋ ਖਾਲਸਾ ਸਮਾਚਾਰ ਵਿੱਚ ਛਪਦੀਆਂ ਸੀਗੀਆਂ, ਉਹਨਾਂ ਨੂੰ ਜ਼ਿਆਦਾਤਰ ਹਰੀ ਧਨੀ ਉਪਨਾਮ ਨਾਲ ਛਾਪਿਆ ਜਾਂਦਾ ਸੀਗਾ। ਜ਼ਿਆਦਾ ਜਿਹੜੀਆਂ ਰਚਨਾਵਾਂ ਸੀਗੀਆਂ, ਉਹਨਾਂ ਨੂੰ ਹਰੀ ਧਨੀ ਉਪਨਾਮ ਨਾਲ ਛਾਪਿਆ ਜਾਂਦਾ ਸੀ। ਇਹਨਾਂ ਨੇ ਪਹਿਲੀ ਵਾਰ ਭਰਥਰੀ ਹਰੀ ਰਚਨਾ ਵਿੱਚ ਚਾਤ੍ਰਿਕ ਉਪਨਾਮ ਦੀ ਵਰਤੋਂ ਕੀਤੀ ਸੀ। ਠੀਕ ਹੈ, ਕੁਐਸਚਨ ਇਸ ਤਰ੍ਹਾਂ ਆ ਜਾਂਦਾ ਕਿ ਧਨੀ ਰਾਮ ਚਾਤ੍ਰਿਕ ਨੇ ਚਾਤ੍ਰਿਕ ਉਪਨਾਮ ਦੀ ਵਰਤੋਂ ਪਹਿਲੀ ਵਾਰ ਕਿਸ ਰਚਨਾ ਵਿੱਚ ਕੀਤੀ ਸੀ? ਤਾਂ ਭਰਥਰੀ ਹਰੀ ਜਿਹੜੀ ਇਹਨਾਂ ਦੀ ਰਚਨਾ, ਉਸ ਵਿੱਚ ਇਹਨਾਂ ਨੇ ਚਾਤ੍ਰਿਕ ਉਪਨਾਮ ਦੀ ਵਰਤੋਂ ਕੀਤੀ ਸੀ। ਰੂਸ ਦਾ ਇੱਕ ਵਿਦਵਾਨ ਹੋਇਆ ਜੀ ਆਈਗੋਰ ਸੇਰੇਬੇਰ ਯਾਕੋਵ, ਇਹਨੇ ਧਨੀ ਰਾਮ ਚਾਤ੍ਰਿਕ ਨੂੰ ਇਨਸਾਨੀਅਤ ਦਾ ਕਵੀ ਕਿਹਾ। ਚਾਤ੍ਰਿਕ ਜਿਹੜੇ ਸੀਗੇ, ਇਹ ਪੰਜਾਬੀ ਕਵਿਤਾ ਵਿੱਚ ਸੰਸਕ੍ਰਿਤ ਚੇਤਨਾ ਦੇ ਕਵੀ ਸੀਗੇ। ਡਾਕਟਰ ਸਤਿੰਦਰ ਸਿੰਘ ਨੂਰ ਅਨੁਸਾਰ ਵਾਰਿਸ ਸ਼ਾਹ ਤੋਂ ਬਾਅਦ ਜੇਕਰ ਕਿਸੇ ਨੂੰ ਲੋਕ ਕਵੀ ਕਿਹਾ ਜਾ ਸਕਦਾ ਤਾਂ ਉਹ ਹੈਗੇ ਆ ਜੀ ਧਨੀ ਰਾਮ ਚਾਤ੍ਰਿਕ। ਇਹ ਗੱਲ ਕੌਣ ਕਹਿੰਦੇ ਆ? ਡਾਕਟਰ ਸਤਿੰਦਰ ਸਿੰਘ ਨੂਰ। ਧਨੀ ਰਾਮ ਚਾਤ੍ਰਿਕ ਨੂੰ ਧਰਤੀ ਦਾ ਕਵੀ ਕਿਹਾ ਜਾਂਦਾ। ਠੀਕ ਹੈ, ਇਹ ਕੁਐਸਚਨ ਵੀ ਇੰਪੋਰਟੈਂਟ ਆ, ਇਹ ਵਾਲਾ ਫੈਕਟ ਕਿ ਧਰਤੀ ਦਾ ਕਵੀ ਕਿਸ ਨੂੰ ਕਿਹਾ ਜਾਂਦਾ? ਤਾਂ ਧਨੀ ਰਾਮ ਚਾਤ੍ਰਿਕ ਨੂੰ ਕਿਹਾ ਜਾਂਦਾ ਧਰਤੀ ਦਾ ਕਵੀ। ਇਹ ਅਰਸ਼ਾਂ ਦੀ ਜਗ੍ਹਾ ਫਰਸ਼ਾਂ ਦੀ ਗੱਲ ਕਰਦੇ ਆ। ਪੰਜਾਬੀ ਯੂਨੀਵਰਸਿਟੀ ਪਟਿਆਲਾ ਨੇ ਚਾਤ੍ਰਿਕ ਦੇ ਨਾਮ ਤੇ ਸਾਲਾਨਾ ਡਾਇਰੀ ਸਮਰਪਿਤ ਕੀਤੀ। ਠੀਕ ਹੈ, ਧਨੀ ਰਾਮ ਚਾਤ੍ਰਿਕ ਹੀ ਸਭ ਤੋਂ ਪਹਿਲੇ ਵਿਦਵਾਨ ਹਨ ਜਿਨ੍ਹਾਂ ਨੂੰ ਸਾਹਿਤ ਸੇਵਾ ਦੇ ਬਦਲੇ ਉਹਨਾਂ ਦੀ 75ਵੀਂ ਬਰਸੀ ਉੱਤੇ ਅਭਿਨੰਦਨ ਗ੍ਰੰਥ ਸਮਰਪਿਤ ਕਰਕੇ ਸਨਮਾਨਿਤ ਕੀਤਾ ਗਿਆ। ਠੀਕ ਹੈ, ਇਹ ਵੀ ਇੰਪੋਰਟੈਂਟ ਬਣ ਜਾਂਦਾ ਐਗਜ਼ਾਮ ਦੇ ਪੁਆਇੰਟ ਆਫ View ਤੋਂ। ਧਨੀ ਰਾਮ ਚਾਤ੍ਰਿਕ ਜਿਹੜੇ ਸੀਗੇ, ਇਹ ਯਥਾਰਥਵਾਦੀ ਸ਼ਾਇਰ ਸਨ। ਠੀਕ ਹੈ, ਇਸ ਤਰ੍ਹਾਂ ਕੁਐਸਚਨ ਆਉਂਦੇ ਆ ਕਿ ਜਿਹੜੇ ਕਵੀ ਆ ਧਨੀ ਰਾਮ ਚਾਤ੍ਰਿਕ, ਇਹ ਕਿਸ ਤਰ੍ਹਾਂ ਦੇ ਸ਼ਾਇਰ ਸਨ ਜਾਂ ਕਿਸ ਤਰ੍ਹਾਂ ਦੇ ਕਵੀ ਸਨ? ਤਾਂ ਇਹ ਯਥਾਰਥਵਾਦੀ ਕਵੀ ਸਨ। ਠੀਕ ਹੈ, ਇਹਨਾਂ ਦੀਆਂ ਪ੍ਰਮੁੱਖ ਰਚਨਾਵਾਂ ਦੀਆਂ ਗੱਲ ਕਰੀਏ ਤਾਂ ਪ੍ਰਮੁੱਖ ਕਾਵਿ ਰਚਨਾਵਾਂ ਸੀਗੀਆਂ ਜੀ ਭਰਥਰੀ ਹਰੀ, ਕਿੱਸਾ ਰੂਪ ਵਿੱਚ ਲਿਖੀ ਗਈ ਹੈ ਇਹ 1905 ਈਸਵੀ ਵਿੱਚ। ਠੀਕ ਹੈ, ਨਲ ਦਮਯੰਤੀ, ਇਹ ਵੀ ਕਿੱਸਾ ਰੂਪ 'ਚ ਲਿਖੀ ਗਈ, 1906 ਈਸਵੀ ਵਿੱਚ ਪ੍ਰਕਾਸ਼ਿਤ ਹੋਈ। ਧਰਮਵੀਰ 1908 ਈਸਵੀ ਵਿੱਚ ਪ੍ਰਕਾਸ਼ਿਤ ਹੋਈ। ਚੰਦਨਵਾੜੀ ਇਹਨਾਂ ਦੀ ਮੋਸਟ ਇੰਪੋਰਟੈਂਟ ਰਚਨਾ, ਠੀਕ ਹੈ, ਇਹ ਛੋਟੀਆਂ ਕਵਿਤਾਵਾਂ ਦਾ ਸੰਗ੍ਰਹਿ ਤੇ ਇਹ 1931 ਈਸਵੀ ਵਿੱਚ ਪ੍ਰਕਾਸ਼ਿਤ ਹੋਈ। ਕੇਸਰ ਕਿਆਰੀ 1940 ਈਸਵੀ ਵਿੱਚ, ਨੂਰ ਜਹਾਂ ਬਾਦਸ਼ਾਹ ਬੇਗਮ ਇਹ 1953 ਈਸਵੀ ਵਿੱਚ ਪ੍ਰਕਾਸ਼ਿਤ ਹੋਈ। ਸੂਫੀਖਾਨਾ ਜਿਹੜਾ ਕਿ ਰਹੱਸਵਾਦੀ ਕਾਵਿ ਸੰਗ੍ਰਹਿ ਹੈ, ਇਹ 1950 ਈਸਵੀ ਵਿੱਚ ਪ੍ਰਕਾਸ਼ਿਤ ਹੋਇਆ। ਠੀਕ ਹੈ, ਇਸ ਤੋਂ ਇਲਾਵਾ ਇਹਨਾਂ ਦੀਆਂ ਰਚਨਾਵਾਂ ਚਾਤ੍ਰਿਕ ਪੁਸ਼ਪਮਾਲਾ, ਚਾਤ੍ਰਿਕ ਰਚਨਾਵਲੀ।
ਤੇ ਜਿਹੜੀ ਇਹ ਨਵਾਂ ਜਹਾਨ ਰਚਨਾ, ਇਹ ਇਹਨਾਂ ਦੀ 1995 ਈਸਵੀ ਵਿੱਚ ਪ੍ਰਕਾਸ਼ਿਤ ਹੋਈ, ਠੀਕ ਹੈ। ਪ੍ਰਕਾਸ਼ਿਤ ਕਰਨ ਦਾ ਜਿਹੜਾ ਸਾਲ ਆ ਉਹ ਪੁੱਛ ਲੈਂਦੇ ਆ ਐਗਜ਼ਾਮ ਵਿੱਚ, ਠੀਕ ਹੈ। ਮਾਸਟਰ ਕੇਡਰ ਵਿੱਚ ਵੀ ਤੇ ਪੰਜਾਬੀ ਪੇਪਰ ਏ ਵਿੱਚ ਵੀ ਇਸ ਤਰ੍ਹਾਂ ਦੇ ਕੁਐਸਚਨ ਆ ਜਾਂਦੇ ਆ। ਹੁਣ ਗੱਲ ਕਰਦੇ ਹਾਂ ਧਨੀ ਰਾਮ ਚਾਤ੍ਰਿਕ ਜੀ ਦੀਆਂ ਪ੍ਰਮੁੱਖ ਕਵਿਤਾਵਾਂ। ਪੰਜਾਬ ਬੋਲੀ ਹੈ ਪੰਜਾਬੀ ਸਾਡੀ, ਵਿਸਾਖੀ ਦਾ ਮੇਲਾ, ਬਸੰਤ, ਸਾਉਣ, ਮੇਲੇ ਵਿੱਚ ਜੱਟ, ਪੰਜਾਬੀ ਦਾ ਸੁਪਨਾ, ਪੇਟ ਪੂਜਾ, ਦਿਲੀ ਵਲਵਲੇ, ਵਹਿੰਦਾ ਜਾਏ, ਕਿੱਕਲੀ ਕਲੀ, ਗਰੀਬ ਕਿਰਸਾਨ, ਗਰੀਬਾਂ ਦਾ ਗੁਰਪੁਰਬ, ਬਹੁਤ ਜ਼ਿਆਦਾ ਇੰਪੋਰਟੈਂਟ ਹੈ ਜੀ ਇਹ, ਜੀਵਨ ਜੋਤ, ਚਾਨਣ ਜੀ, ਰਾਧਾ ਸੰਦੇਸ਼, ਇਹ ਵੀ ਇੰਪੋਰਟੈਂਟ ਹੈ, ਇਹ ਰਹੱਸਵਾਦੀ ਹੈ, ਠੀਕ ਹੈ, ਭਗਵਾਨ ਤੇ ਸੁਰਗੀ ਜਿਉੜੇ, ਇਹ ਸਾਰੀਆਂ ਜਿਹੜੀਆਂ ਹੈਗੀਆਂ ਇਹ ਪ੍ਰਮੁੱਖ ਕਵਿਤਾਵਾਂ ਹੈਗੀਆਂ ਧਨੀ ਰਾਮ ਚਾਤ੍ਰਿਕ ਜੀ ਦੁਆਰਾ ਲਿਖੀਆਂ ਗਈਆਂ ਜਿਹੜੀਆਂ। ਤੇ ਇਹਨਾਂ ਵਿੱਚੋਂ ਐਗਜ਼ਾਮ ਵਿੱਚ ਕੁਐਸਚਨ ਆ ਜਾਂਦਾ, ਤੁਹਾਨੂੰ ਨਾ ਚਾਰ ਆਪਸ਼ਨ ਦੇ ਦੇਣਗੇ ਕਿ ਹੇਠ ਲਿਖਿਆਂ ਵਿੱਚੋਂ ਕਿਹੜੀ ਕਵਿਤਾ ਧਨੀ ਰਾਮ ਚਾਤ੍ਰਿਕ ਜੀ ਦੀ ਹੈ, ਠੀਕ ਹੈ। ਜੇਕਰ ਤੁਸੀਂ ਇਹ ਪੜ੍ਹੇ ਹੋਣਗੇ ਤਾਂ ਫੇਰ ਹੀ ਤੁਸੀਂ ਰਾਈਟ ਆਨਸਰ ਜਿਹੜਾ ਚੂਜ਼ ਕਰ ਪਾਓਗੇ। ਨੈਕਸਟ ਗੱਲ ਕਰਦੇ ਹਾਂਗੇ ਵਾਰਤਕ ਰਚਨਾਵਾਂ ਦੀ। ਧਨੀ ਰਾਮ ਚਾਤ੍ਰਿਕ ਜੀ ਨੇ ਕਿਹੜੀਆਂ ਵਾਰਤਕ ਰਚਨਾਵਾਂ ਲਿਖੀਆਂ ਸੀਗੀਆਂ? ਦੋ ਉੱਤਮ ਜੀਵਨ, ਠੀਕ ਹੈ, ਦੋ ਉੱਤਮ ਜੀਵਨ ਇਹ 1903 ਈਸਵੀ ਵਿੱਚ ਪ੍ਰਕਾਸ਼ਿਤ ਹੋਇਆ ਸੀ। ਓਥੈਲੋ ਇਹ 1904 ਈਸਵੀ ਵਿੱਚ ਪ੍ਰਕਾਸ਼ਿਤ ਹੋਈ। ਫੁੱਲਾਂ ਦੀ ਟੋਕਰੀ ਬਹੁਤ ਜ਼ਿਆਦਾ ਇੰਪੋਰਟੈਂਟ ਹੈ ਇਹ ਵੀ 1904 ਈਸਵੀ ਵਿੱਚ ਪ੍ਰਕਾਸ਼ਿਤ ਹੋਈ। ਇਸਤਰੀ ਦੁੱਖ ਦਸ਼ੀ ਇਹ 1905 ਈਸਵੀ ਵਿੱਚ ਪ੍ਰਕਾਸ਼ਿਤ ਹੋਈ। ਰੂਪ ਦੀ ਦਾਦ ਇਹ 1906 ਈਸਵੀ ਵਿੱਚ ਪ੍ਰਕਾਸ਼ਿਤ ਹੋਈ। ਭਾਈ ਪ੍ਰਬੁੱਧ ਸਿੰਘ ਦੀ ਜੀਵਨ ਸੁਧਾਰ ਤੇ ਰਮਈਆ ਸੇਠ ਪੰਚ ਪਰਮੇਸ਼ਰ, ਇਹ ਜਿਹੜੀਆਂ ਹੈਗੀਆਂ ਇਹ ਧਨੀ ਰਾਮ ਚਾਤ੍ਰਿਕ ਜੀ ਦੀਆਂ ਵਾਰਤਕ ਰਚਨਾਵਾਂ, ਠੀਕ ਹੈ। ਤੇ ਪੰਚ ਪਰਮੇਸ਼ਰ ਜਿਹੜੀ ਸੀਗੀ ਇਹ ਟਰੈਕਟ ਦੇ ਰੂਪ ਵਿੱਚ ਰਚਨਾਵਾਂ, ਠੀਕ ਹੈ। ਹੁਣ ਲਾਸਟ ਤੇ ਗੱਲ ਕਰਦੇ ਆਂਗੇ ਅਣਛਪੀਆਂ ਰਚਨਾਵਾਂ ਬਾਰੇ। ਹੱਤਿਆਕਾਂਡ, ਕਹਾਣੀ ਸੰਗ੍ਰਹਿ, ਚਾਤ੍ਰਿਕ ਦੇ ਗੀਤ ਤੇ ਸ਼ਰਧਾਂਜਲੀ, ਇਹ ਜਿਹੜੀਆਂ ਰਚਨਾਵਾਂ ਇਹ ਧਨੀ ਰਾਮ ਚਾਤ੍ਰਿਕ ਜੀ ਦੀਆਂ ਪ੍ਰਕਾਸ਼ਿਤ ਨਹੀਂ ਹੋ ਸਕੀਆਂ, ਠੀਕ ਹੈ, ਛਪ ਨਹੀਂ ਸਕੀਆਂ ਇਹ, ਪਰ ਤੁਹਾਨੂੰ ਪਤਾ ਹੋਣਾ ਚਾਹੀਦਾ ਇਹਨਾਂ ਬਾਰੇ ਵੀ। ਇੱਕ ਇੰਪੋਰਟੈਂਟ ਜਿਹੜਾ ਪੁਆਇੰਟ ਉਹ ਵੀ ਨੋਟ ਕਰ ਲਓ। ਚਾਤ੍ਰਿਕ ਦੀ ਜਿਹੜੀ ਅੰਤਿਮ ਰਚਨਾ ਸੀਗੀ ਉਹ 1954 ਵਿੱਚ ਸ਼ਾਹਮੁਖੀ ਲਿਪੀ ਵਿੱਚ ਲਿਖੀ ਗਈ ਸੀਗੀ, ਠੀਕ ਹੈ। ਸ਼ਾਹਮੁਖੀ ਲਿਪੀ ਵਿੱਚ ਇਹ ਪ੍ਰਕਾਸ਼ਿਤ ਹੋਈ ਸੀ ਅੰਤਿਮ ਰਚਨਾ 1954 ਈਸਵੀ ਵਿੱਚ। ਬਾਕੀ ਸਾਰੀਆਂ ਜਿੰਨੀਆਂ ਵੀ ਹੈਗੀਆਂ ਰਚਨਾਵਾਂ ਉਹ ਗੁਰਮੁਖੀ ਲਿਪੀ ਵਿੱਚ ਪ੍ਰਕਾਸ਼ਿਤ ਹੋਈਆਂ, ਠੀਕ ਹੈ ਜੀ। ਤਾਂ ਇਹ ਤਾਂ ਸੀਗੀ ਜੀ ਲਾਲਾ ਧਨੀ ਰਾਮ ਚਾਤ੍ਰਿਕ ਬਾਰੇ ਇੰਪੋਰਟੈਂਟ ਇਨਫੋਰਮੇਸ਼ਨ, ਜਿਹੜੇ ਕਿ ਆਧੁਨਿਕ ਕਵੀ ਹੈਗੇ ਆ, ਠੀਕ ਹੈ। ਨੈਕਸਟ ਵੀਡੀਓ ਵਿੱਚ ਵੀ ਆਪਾਂ ਜਿਹੜੇ ਅਗਲੇ ਆਧੁਨਿਕ ਕਵੀ ਨੇ ਉਹਨਾਂ ਬਾਰੇ ਪੜਾਂਗੇ। ਹੋਪ ਸੋ ਕਿ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇਗੀ। ਪਲੀਜ਼ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।